ਹਾਰ ਰਸਤੇ ਦਾ ਇੱਕ ਪੜਾਅ ਹੈ, ਅੰਤ ਨਹੀਂ। ਇਹ ਸਾਬਤ ਕਰ ਦਿੱਤਾ ਹੈ ਗੁਰਦਾਸਪੁਰ ਦੇ ਰਹਿਣ ਵਾਲੇ ਨੌਜਵਾਨ ਰਾਹੁਲ ਵਸ਼ਿਸ਼ਟ ਨੇ, ਜਿਸ ਨੇ ਪਾਵਰ ਵੇਟ ਲਿਫਟਿੰਗ ਵਿੱਚ ਲਗਾਤਾਰ ਪੰਜ ਸਾਲ ਕਈ ਹਾਰਾਂ ਦਾ ਸਾਹਮਣਾ ਕਰਨ ਦੇ ਬਾਵਜੂਦ ਆਖਿਰ ਅੰਤਰਰਾਸ਼ਟਰੀ ਪੱਧਰ ਤੇ ਰੂਸ ਵਿੱਚ ਹੋਏ ਓਪਨ ਟੂਰਨਾਮੈਂਟ ਵਿੱਚ ਪਾਵਰ ਲਿਫਟਿੰਗ ਵਰਲਡ ਚੈਂਪੀਅਨ ਦਾ ਰੁਤਬਾ ਹਾਸਲ ਕਰ ਲਿਆ ਹੈ। ਰਾਹੁਲ ਨੇ ਇਸ ਚੈਂਪੀਅਨਸ਼ਿਪ ਵਿੱਚ ਤਿੰਨੋਂ ਵੱਖ-ਵੱਖ ਇਵੈਂਟਸ ਵਿੱਚ ਗੋਲਡ ਮੈਡਲ ਹਾਸਲ ਕੀਤੇ ਹਨ ਅਤੇ ਨਾਲ ਹੀ ਸਭ ਤੋਂ ਵੱਧ ਭਾਰ ਚੁੱਕ ਕੇ Strongest Man of the World ਦਾ ਖਿਤਾਬ ਵੀ ਹਾਸਲ ਕੀਤਾ ਹੈ।
ਹੈ ਜੀ, ਸਾਡਾ ਬੇਟਾ ਅੱਜ ਇੱਕ ਭਾਰਤ ਲਈ, ਪੰਜਾਬ ਲਈ, ਜ਼ਿਲ੍ਹੇ ਗੁਰਦਾਸਪੁਰ ਲਈ ਗੋਲਡ ਮੈਡਲ ਲੈ ਕੇ ਆਇਆ। ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਔਰ ਨੌਜਵਾਨ ਪੀੜ੍ਹੀ ਵੀ ਇਹਦੇ ਵੱਲ ਵੇਖ ਕੇ ਇਹੋ ਕੰਮ ਗੇਮ ਕੋਈ ਨਾ ਕੋਈ ਗੇਮ ਖੇਡੇ, ਕ੍ਰਿਕਟ, ਕਬੱਡੀ, ਹਾਕੀ। ਜਿਸ ਤਰ੍ਹਾਂ ਹਾਕੀ ਦੇ ਸਾਡੇ ਖਿਡਾਰੀ ਆਏ ਹੈ, ਮੈਡਲ ਲੈ ਕੇ ਆਏ ਹੈ, ਉਸੇ ਤਰ੍ਹਾਂ ਰਾਹੁਲ ਨੇ ਵੀ ਤਿੰਨ ਗੋਲਡ ਮੈਡਲ ਲਏ ਹੈ। ਮੈਂ ਤਾਂ ਇਹੋ ਹੀ ਚਾਹਾਂਗਾ ਵੀ ਹਰ ਨੌਜਵਾਨ ਜਿਹੜਾ ਮੈਡਲ ਹੀ ਲਿਆਏ ਪੰਜਾਬ ਲਈ, ਗੁਰਦਾਸਪੁਰ ਲਈ, ਆਪਣੇ ਆਪਣੇ ਜ਼ਿਲ੍ਹੇ ਲਈ।
ਰਾਹੁਲ ਲਈ ਅੱਗੋਂ ਕੀ ਸੁਪਨਾ ਦੇਖਦੇ ਹੋ?
ਮੇਰਾ ਸੁਪਨਾ ਜੀ, ਅਗਲੇ ਰਾਹੁਲ ਜਿਹੜਾ ਓਲੰਪਿਕ ਗੇਮ ਖੇਡੇ, ਏਸ਼ੀਅਨ, ਉਹਦੇ 'ਚ ਕਾਮਨਵੈਲਥ ਗੇਮ ਖੇਡ ਕੇ ਇਸੇ ਤਰ੍ਹਾਂ ਹੀ ਗੋਲਡ ਮੈਡਲ ਲੈ ਕੇ ਆਏ ਅਤੇ ਜਾਂ ਆਪਣੇ ਜ਼ਿਲ੍ਹੇ ਦਾ ਨਾਂ, ਪੰਜਾਬ ਦਾ ਨਾਂ, ਭਾਰਤ ਦਾ ਨਾਂ ਇਸੇ ਤਰ੍ਹਾਂ ਹੀ ਚਮਕਾਏ, ਜਿਸ ਤਰ੍ਹਾਂ ਅੱਜ ਗੋਲਡ ਮੈਡਲ ਲੈ ਕੇ ਸਾਡੇ ਗੁਰਦਾਸਪੁਰ ਪਹੁੰਚਿਆ।
ਤੁਸੀਂ ਆਪ ਪੰਜਾਬ ਪੁਲਿਸ ਹੋ, ਰਾਹੁਲ ਨੂੰ ਇੱਥੇ ਤੱਕ ਪਹੁੰਚਾਉਣ ਲਈ ਕਿੰਨਾ ਕੁ ਮਦਦ ਕਰਨੀ ਪਈ, ਸਹਿਯੋਗ ਕਰਨਾ ਪਿਆ?
ਦੇਖੋ ਜੀ, ਖਿਡਾਰੀ ਤਿਆਰ ਕਰਨ ਲਈ ਤਾਂ ਹਰ ਤਰ੍ਹਾਂ ਦੀ ਮੁਸ਼ ਮੁਸ਼ਕਲ ਵੀ ਸਾਹਮਣਾ ਕਰਨਾ ਪੈਂਦਾ, ਠੀਕ ਹੈ ਜੀ। ਉਹਦੇ ਟੀਚਰ ਜਿਹੜੇ ਗਾਈਡਲਾਈਨ ਉਹਨਾਂ ਦੀ ਜ਼ਿਆਦਾ, ਅਸੀਂ ਤਾਂ ਸਿਰਫ ਉਹਨੂੰ ਸਪੋਰਟ ਕਰਦੇ ਰਹੇ ਹਾਂ ਕਿ ਤੂੰ ਆਪਣੀ ਜਿਹੜੀ ਡਾਈਟ ਹੈ, ਡਾਈਟ ਤੋਂ ਨਾ ਘਟੀ, ਡਾਈਟ ਪਿੱਛੇ ਨਾ ਘੱਟ ਨਾ ਕਰੀਂ, ਵੱਧ ਤੋਂ ਵੱਧ ਡਾਈਟ ਲੈਣੀ ਆਪਣੀ, ਹਰ ਤਰ੍ਹਾਂ ਦੀ ਡਾਈਟ ਲੈਣੀ ਹੈ ਅਤੇ ਜਿਹੜੀ ਹੈ ਆਪਣੀ ਗੇਮ ਹੈ ਉਹਦੇ 'ਚ ਵੱਧ ਤੋਂ ਵੱਧ ਧਿਆਨ ਰੱਖਣਾ।
ਤੇ ਔਰ ਕਿਹੜੇ ਕਿਹੜੇ ਦੇਸ਼ਾਂ ਨਾਲ ਮੁਕਾਬਲਾ ਹੈ, ਕਿੱਥੇ ਮੁਕਾਬਲਾ ਹੋਇਆ?
ਸਰ, ਮੈਂ ਪਾਵਰ ਲਿਫਟਿੰਗ ਗੇਮ ਦਾ ਸਰ ਪਲੇਅਰ ਹਾਂ ਜੀ। ਸਰ, ਨੈਸ਼ਨਲ ਗੇਮਾਂ ਦੇ ਵਿੱਚੋਂ ਸਰ ਮੇਰੀ ਸਿਲੈਕਸ਼ਨ ਹੋਈ ਸੀ ਔਰ ਸਰ ਵਰਲਡ ਗੇਮਾਂ ਜੋ ਰਸ਼ੀਆ ਦੇ ਵਿੱਚ ਹੋਈਆਂ ਨੇ, ਮਾਸਕੋ ਦੇ ਵਿੱਚ, ਉਹਦੇ ਵਿੱਚ ਸਰ ਮੇਰੇ ਲਗਾਤਾਰ ਮਤਲਬ ਤਿੰਨ ਮੈਡਲ ਨੇ ਜੀ ਸਰ। ਔਰ ਤਿੰਨ ਇਵੈਂਟ ਹੁੰਦੇ ਸਰ ਸਾਡੀ ਗੇਮ ਦੇ, ਤਿੰਨਾਂ ਦੇ ਵਿੱਚ ਸਰ ਮੇਰੀ ਫਸਟ ਪੋਜੀਸ਼ਨ ਔਰ ਗੋਲਡ ਮੈਡਲ ਹੈ ਸਰ।
ਜੀ।
ਕਿਹਦੀ ਕਿਹਦੀ ਪ੍ਰੇਰਨਾ ਰਹੀ ਹੈ ਇਹਦੇ ਵਿੱਚ?
ਪ੍ਰੇਰਨਾ ਸਰ ਸਭ ਤੋਂ ਜ਼ਿਆਦਾ ਮੇਰੇ ਫਾਦਰ ਦੀ ਔਰ ਮੇਰੇ ਮਦਰ ਦੀ, ਔਰ ਉਸ ਤੋਂ ਬਾਅਦ ਮੇਰੇ ਕੋਚ ਸਾਹਿਬ, ਮੇਰੇ ਉਸਤਾਦ ਜੀ ਦੀ ਰਹੀ ਹੈ ਜੀ।
ਕਿਹੜੇ ਕਿਹੜੇ ਦੇਸ਼ਾਂ ਦੀ ਟੀਮ ਨਾਲ ਫਸਵਾਂ ਮੁਕਾਬਲਾ ਹੋਇਆ?
ਸਰ, ਮੇਰਾ ਚਾਰ ਦੇਸ਼ਾਂ ਦੀ ਟੀਮ ਨਾਲ ਫਸਵਾਂ ਮੁਕਾਬਲਾ ਸੀਗਾ, ਯੂ ਐਸ ਏ, ਅਰਮਾਨੀਆ, ਇਟਲੀ ਔਰ ਨਿਊਜ਼ੀਲੈਂਡ ਦੇ ਨਾਲ। ਸਭ ਤੋਂ ਜ਼ਿਆਦਾ ਸਰ ਫਸਵਾਂ ਮੁਕਾਬਲਾ ਜਿਹੜਾ ਨਿਊਜ਼ੀਲੈਂਡ ਔਰ ਅਰਮਾਨੀਆ ਦੇ ਨਾਲ ਸੀਗਾ। ਉਹਨਾਂ ਦੇਸ਼ਾਂ ਦੇ ਵਿੱਚ ਵੀ ਸਰ ਮੈਂ ਘੱਟੋ ਘੱਟ ਮਤਲਬ ਦੋ ਕੁਇੰਟਲ ਸੱਠ ਕਿਲੋ ਦੇ weight ਦੇ ਵਰਗ ਦੇ ਵਿੱਚੋਂ ਉਹਨਾਂ ਨੂੰ ਸਰ ਪਛਾੜ ਕੇ ਔਰ ਆਪਣੇ ਦੇਸ਼ ਭਾਰਤ ਦੇ ਲਈ ਸਰ ਗੋਲਡ ਮੈਡਲ ਲੈ ਕੇ ਆਇਆ ਜੀ।
ਸ਼ੁਰੂਆਤ ਕਦੋਂ ਹੋਈ ਹੈ ਗੇਮ ਦੀ ਔਰ ਕਿੱਦਾਂ ਪੌੜੀਆਂ ਚੜ੍ਹੇ ਹੋ ਅੱਗੇ?
ਦੋ ਹਜ਼ਾਰ ਤੇਰਾਂ ਦੇ ਵਿੱਚ ਸਰ ਮੈਂ ਆਪਣੇ ਜ਼ਿੰਦਗੀ ਦੇ ਸਫ਼ਰ ਦੀ, ਇਸ ਗੇਮ ਦੇ ਸਫ਼ਰ ਦੀ ਸ਼ੁਰੂਆਤ ਕੀਤੀ ਹੈ ਜੀ, ਔਰ ਲਗਾਤਾਰ ਸਰ ਪੰਜ ਸਾਲ ਪਹਿਲੇ ਮੈਂ ਹਾਰਿਆ ਜੀ, ਔਰ ਲਗਾਤਾਰ ਪੰਜ ਸਾਲ ਹਾਰਨ ਤੋਂ ਬਾਅਦ ਸਰ ਔਰ ਪਰਮਾਤਮਾ ਨੇ ਮੈਨੂੰ, ਔਰ ਉਸ ਤੋਂ ਬਾਅਦ ਲਗਾਤਾਰ ਪੰਜ ਸਾਲ ਸਰ ਮੈਂ ਜਿੱਤਿਆ ਜੀ। ਔਰ ਕਈ ਮੈਂ ਯੂਨੀਵਰਸਿਟੀ ਲੈਵਲ ਦੇ ਔਰ all India senior national level ਦੇ, ਪੰਜਾਬ ਲੈਵਲ ਦੇ ਸਰ ਮੈਂ ਮੈਡਲ ਹਾਸਲ ਕੀਤੇ ਨੇ। ਔਰ ਅੱਜ ਸਰ ਪਰਮਾਤਮਾ ਦੀ ਕਿਰਪਾ ਨਾਲ ਸਰ ਟੋਟਲ ਮੇਰੇ ਕੋਲ ਪੈਂਤੀ ਜਿਹੜੇ ਮੈਡਲ ਹੋਏ ਨੇ ਔਰ ਤਿੰਨ ਜਿਹੜੇ ਅੱਜ ਵਰਲਡ ਦੇ ਮੈਂ ਲੈ ਕੇ ਆਇਆ ਜੀ। ਔਰ ਟੋਟਲ ਸਰ ਮੇਰੇ ਕੋਲ ਇਸ ਟਾਈਮ 'ਤੇ ਪੈਂਤੀ ਗੋਲਡ ਮੈਡਲ ਨੇ ਸਰ ਮਤਲਬ ਆਪਣੇ ਇਸ ਅਚੀਵਮੈਂਟ ਦੇ ਲਈ।
ਹਾਰ ਤੋਂ ਬਾਅਦ ਕਦੀ ਦਿਲ ਤੇ ਲਾਇਆ, ਦਿਮਾਗ ਤੇ ਲਾਇਆ, ਕਿੱਦਾਂ ਅੱਗੇ ਵਧੇ ਫਿਰ?
ਦੇਖੋ ਸਰ, ਹਾਰ ਕਈ ਵਾਰ ਬਰਦਾਸ਼ਤ ਕੀਤੀ, ਪਰ ਸਰ ਮੇਰੇ ਫਾਦਰ ਨੇ ਸਰ ਕਦੀ ਮੇਰਾ ਹੌਸਲਾ ਜਿਹੜਾ ਟੁੱਟਣ ਨਹੀਂ ਦਿੱਤਾ। ਉਸ ਤੋਂ ਬਾਅਦ ਸਰ ਮੈਂ ਅੱਗੇ ਸਰ ਆਪਣੀ ਤਿਆਰੀ ਜਾਰੀ ਰੱਖੀ, ਮਿਹਨਤ ਕਰਦਾ ਰਿਹਾ, ਔਰ ਅੱਜ ਇੱਕ ਦਿਨ ਇਹੋ ਜਿਹਾ ਆਇਆ ਕਿ ਪਰਮਾਤਮਾ ਨੇ ਮੇਰੀ ਬਾਂਹ ਫੜੀ ਆ ਔਰ ਅੱਜ ਮੈਂ ਸਰ ਵਰਲਡ ਚੈਂਪੀਅਨ ਬਣ ਕੇ ਆਪਣੇ ਦੇਸ਼, ਆਪਣੇ ਪੰਜਾਬ ਦੀ, ਆਪਣੇ ਜ਼ਿਲ੍ਹੇ ਗੁਰਦਾਸਪੁਰ ਦੀ ਧਰਤੀ 'ਤੇ ਬੈਠਾ ਹੋਇਆ। ਸਰ ਮੈਨੂੰ ਆਪਣੀ ਇਸ ਅਚੀਵਮੈਂਟ ਦੇ ਉੱਪਰ ਔਰ ਪਰਮਾਤਮਾ ਦੀ ਸਰ ਕਿਰਪਾ ਦੇ ਉੱਪਰ ਸਰ ਮਾਣ ਹੈ ਜੀ। ਮੈਨੂੰ ਐ ਲਫ਼ਜ਼ ਨਹੀਂ ਹੈ ਸਰ ਮੈਂ ਕਿੱਦਾਂ ਬਿਆਨ ਕਰਾਂ ਕਿ ਮੈਂ ਅੱਜ ਕਿੰਨੀ ਖੁਸ਼ੀ ਹੈ ਸਰ ਮੈਨੂੰ ਵਰਲਡ ਚੈਂਪੀਅਨ ਬਣ ਕੇ।
ਗੁਰਦਾਸਪੁਰ ਪਹੁੰਚਣ ਤੇ ਭਰਵਾਂ ਸਵਾਗਤ ਮਿਲਿਆ, ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਖੁਸ਼ੀ ਹੋਈ ਜੀ ਸਰ ਮੈਨੂੰ। ਗੁਰਦਾਸਪੁਰ ਵਾਸੀਆਂ ਨੇ ਮੇਰੇ ਦਰਜਾ ਬਦਰਜਾ ਸਾਰੇ ਮੈਂਬਰ ਸਾਹਿਬਾਨਾਂ ਨੇ ਮੇਰਾ, ਕੁਛ ਐਨ ਜੀ ਓਜ਼ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਮੇਰਾ ਸਵਾਗਤ ਕੀਤਾ ਸਰ। ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਗੁਰਦਾਸਪੁਰ ਵਾਸੀਆਂ ਦਾ ਔਰ ਸਰ ਬਹੁਤ ਖੁਸ਼ੀ ਹੋਈ ਜੀ ਮੇਰਾ ਇਸ ਨਿੱਘੇ ਸਵਾਗਤ ਦੇ ਲਈ। ਮੈਂ ਸਾਰੇ ਗੁਰਦਾਸਪੁਰ ਵਾਸੀਆਂ ਦਾ ਦਿਲੋਂ ਧੰਨਵਾਦੀ ਹਾਂ ਜੀ।
ਥੋੜਾ ਸਾਨੂੰ ਦੱਸ ਦਿਓ ਕੀ
ਸਰ ਅਗਲੇ ਸਰ ਮੇਰਾ ਲਗਾਤਾਰ ਸਰ ਮੇਰਾ ਟਾਰਗੇਟ ਹੈ ਭਾਰਤ ਦੇ ਭਾਰਤ ਦੇ ਉਹਨਾਂ ਦਾ ਸਰ ਮੈਡਲ ਲੈ ਕੇ ਇਸੇ ਤਰ੍ਹਾਂ ਸਰ ਅੱਗੇ ਫੇਰ ਆਵਾਂ, ਪਰ ਪਰਮਾਤਮਾ ਮੇਰੀ ਮਿਹਨਤ ਦਾ ਸਾਥ ਦੇਵੇ, ਇਸੇ ਤਰ੍ਹਾਂ ਸਰ ਮੈਂ ਦੇਸ਼ ਲਈ ਕੰਮ ਕਰਦਾ। ਮਿਹਨਤ ਸਰ ਦੇਖੋ ਜੋ ਸ਼ਡਿਊਲ ਆ ਉਹੀ ਚੱਲ ਰਿਹਾ ਅੱਗੇ ਵੀ। ਜੋ ਮਿਹਨਤ ਦਾ ਸ਼ਡਿਊਲ ਮੇਰੇ ਉਸਤਾਦ, ਮੇਰੇ ਕੋਚ ਸ਼੍ਰੀ ਸੁਰਿੰਦਰ ਮੋਹਨ ਸ਼ਰਮਾ ਜੀ ਮੈਨੂੰ ਦੇਣਗੇ ਸਰ, ਉਹੀ ਮੈਂ ਅੱਗੇ ਫੋਲੋ ਕਰਾਂਗਾ ਜੀ। ਉਹਨਾਂ ਦੀ ਸਿੱਖਿਆ 'ਤੇ ਚੱਲ ਕੇ ਸਰ ਅੱਜ ਤੱਕ ਮੈਂ ਇੱਥੋਂ ਤੱਕ ਪਹੁੰਚਿਆ ਜੀ।
ਤਿੰਨ ਗੋਲਡ ਮੈਡਲ ਮਿਲਣ ਦੇ ਨਾਲ ਹੀ ਤੁਹਾਨੂੰ ਸਟਰੋਂਗੈਸਟ ਮੈਨ ਦਾ ਵੀ ਅਵਾਰਡ ਮਿਲਿਆ, ਕਿੱਦਾਂ ਦਾ ਮਹਿਸੂਸ ਹੋਇਆ?
ਸਰ ਦੇਖੋ, ਅੱਜ ਮੈਨੂੰ ਵਰਲਡ ਸਟਰੋਂਗਮੈਨ ਦਾ ਖਿਤਾਬ ਸਰ ਜੋ ਮਿਲਿਆ ਜੀ, ਉਹਦੇ ਵਿੱਚ ਸਰ ਮੈਂ ਆਪਣੇ ਆਪ ਨੂੰ ਸਰ ਭਾਗਿਆਸ਼ਾਲੀ ਔਰ ਖੁਸ਼ਕਿਸਮਤ ਸਮਝਦਾ ਜੀ। ਅੰਗਰੇਜ਼ਾਂ ਦੇ ਦੇਸ਼ ਦੇ ਵਿੱਚੋਂ ਸਰ ਅੰਗਰੇਜ਼ਾਂ ਨੂੰ ਹਰਾ ਕੇ, ਕਈ ਦੇਸ਼ਾਂ ਨੂੰ ਹਰਾ ਕੇ ਸਰ ਅੱਜ ਮੈਂ ਵਰਲਡ ਸਟਰੋਂਗਮੈਨ ਬਣਿਆ ਜੀ। ਸਰ ਉਹ ਵੀ ਮੇਰਾ ਸਰ ਇੱਕ ਸਬੱਬ ਜਿਹੜਾ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਪ੍ਰਾਪਤ ਹੋਇਆ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਸਰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ, ਦੇਖੋ ਬੇਸ਼ੱਕ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਸਰ ਕੋਈ ਖਰਾਬੀ ਹੋ ਸਕਦੀ ਹੈ, ਪਰ ਤੁਹਾਡਾ ਹੌਸਲਾ ਸਰ ਜਿਹੜਾ ਜੋ ਤੁਹਾਡਾ ਦ੍ਰਿੜ ਨਿਸ਼ਠਾ ਆ ਸਰ, ਜੇ ਨਾ ਤੁਹਾਡੀ ਬਰਕਰਾਰ ਰਹੇ ਸਰ ਤੁਸੀਂ ਆਪਣੀ ਕਿਸੇ ਵੀ ਮੁਕਾਮ ਦੇ ਉੱਪਰ ਸਰ ਪਹੁੰਚ ਸਕਦੇ ਹੋ। ਔਰ ਨਸ਼ਿਆਂ ਤੋਂ ਸਰ ਦੂਰ ਹੋ ਕੇ ਆਪਣੀ ਜੋ ਤੁਹਾਡੀ ਸੋਚ ਹੈ, ਤੁਹਾਡਾ ਜੋ ਮੁਕਾਮ ਹੈ, ਤੁਸੀਂ ਉਹਨੂੰ ਹਾਸਲ ਕਰ ਸਕਦੇ ਹੋ। ਮੈਂ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਵੀ ਨਸ਼ੇ ਛੱਡੋ, ਨਸ਼ੇ ਤਿਆਗੋ ਔਰ ਪੰਜਾਬ ਦੇ ਲਈ, ਦੇਸ਼ ਭਾਰਤ ਦੇ ਲਈ ਕੁਛ ਨਾ ਕੁਛ ਇਹੋ ਜਿਹਾ ਕਰਕੇ ਆਓ ਕਿ ਜਿਹੜਾ ਤੁਹਾਡਾ ਆਉਣ ਵਾਲੀ ਸਰ ਜਨਰੇਸ਼ਨ ਤੁਹਾਨੂੰ ਯਾਦ ਰੱਖੇ।